ਉਹ ਉਸ ਦਾ ਬੇਟਾ ਜਿਹੜਾ ਉਹ ਇਟਲੀ ਦੇ ਵਿੱਚ ਰਹਿੰਦਾ ਤੇ ਉਹਦੀ ਨੌ ਤੇ ਰੇਸ਼ਮ ਸਿੰਘ ਖੋਦ ਜਿਹੜਾ ਆਪਣੇ ਘਰ ਰਹਿੰਦੇ ਨੇ ਤੇ ਪਿੰਡਵਾਨ ਤੇ 17-18 ਦੀ ਦਰਮਿਆਨੀ ਰਾਤ ਨੂੰ ਰੇਸ਼ਮ ਸਿੰਘ ਨੇ 2:00 ਵਜੇ ਕਰੀਬ ਉੱਠ ਕੇ ਵੇਖਿਆ ਵੀ ਉਹਦੇ ਘਰ ਦੇ ਦਰਵਾਜ਼ੇ ਜਿਹੜੇ ਖੁੱਲੇ ਸੀਗੇ ਸਮਾਨ ਅਲਮਾਰੀਆਂ ਮੇਨ ਖੁੱਲੀਆਂ ਸੀਗੀਆਂ ਤੇ ਸਮਾਨ ਚੋਰੀਆ ਸੀਗਾ ਤੇ ਉਹਦੇ ਘਰ ਨੌ ਮੌਜੂਦ ਨਹੀਂ ਸੀ ਤੇ ਨਾਲ ਹੀ ਉਹਦੀ ਜਿਹੜੀ ਸਵਿਫਟ ਕਾਰ ਸੀ ਘਰੋਂ ਗਾਇਬ ਸੀਗੀ ਜਦੋਂ ਨੇ ਆਜਦਵਾਲਾ ਚੈੱਕ ਕੀਤਾ ਉਹਨੂੰ ਕਲੀਅਰ ਹੋਇਆ ਕਿਉਂਕਿ ਉਹ ਪਿਛਲੇ ਦਿਨਾਂ ਚ ਕੋਈ ਸ਼ੱਕ ਸੀਗਾ ਕੋਨੂੰ ਕਲੀਅਰ ਹੋਇਆ ਵੀ ਉਹਦੀ ਨੋਂ ਕਿਸੇ ਅਣਪਛਾਤੇ ਬੰਦੇ ਨਾਲ ਕਰਦਾ ਮੇਨ ਕੀਮਤੀ ਸਮਾਨ ਜਿਹਦੇ ਵਿੱਚ ਕਰੀਬ 15 ਤੋਲੇ ਸੋਨਾ ਉਹਨਾਂ ਦੇ ਪਾਸਪੋਰਟ ਤੇ ਉਹਨਾਂ ਦੀ ਸਵਿਫਟ ਕਾਰ ਜਿਹੜੀ ਲੈ ਕੇ ਤੇ ਉਹ ਗਾਇਬ ਹੋ ਗਈ ਸੀ। ਅੱਜ ਮਿਤੀ 18/8/24 ਨੂੰ ਜੀ ਥਾਣਾ ਰਮਦਾਸ ਤੋਂ ਸਾਡੇ ਐਡਿਸ਼ਨਲ ਐਸਐਚਓ ਗੁਰਕਬਾਲ ਸਿੰਘ ਨੇ ਇਹਨਾਂ ਪਾਸ ਰੇਸ਼ਮ ਸਿੰਘ ਪੁੱਤਰ ਬਲਕਾਰ ਸਿੰਘ ਵਾਸੀ ਮਾਨ ਥਾਣਾ ਰਮਦਾਸ ਨੇ ਇਹ ਸਟੇਟਮੈਂਟ ਦਿੱਤੀ ਕਿ ਉਹ ਉਸ ਦਾ ਬੇਟਾ ਜਿਹੜਾ ਇਟਲੀ ਦੇ ਵਿੱਚ ਰਹਿੰਦਾ ਸੀ ਉਹਦੀ ਨੋਂ ਤੇ ਰੇਸ਼ਮ ਸਿੰਘ ਖੁਦ ਜਿਹੜਾ ਆਪਣੇ ਘਰ ਰਹਿੰਦੇ ਨੇ ਇਥੇ ਪਿੰਡਵਾਨ ਤੇ 17-18 ਦੀ ਦਰਮਿਆਨੀ ਰਾਤ ਨੂੰ ਰੇਸ਼ਮ ਸਿੰਘ ਨੇ 2:30 ਵਜੇ ਕਰੀਬ ਉੱਠ ਕੇ ਵੇਖਿਆ ਵੀ ਉਹਦੇ ਘਰ ਦੇ ਦਰਵਾਜ਼ੇ ਜਿਹੜੇ ਖੁੱਲੇ ਸੀਗੇ ਸਮਾਨ ਅਲਮਾਰੀਆਂ ਮੇਨ ਖੁੱਲੀਆਂ ਸੀਗੀਆਂ ਤੇ ਸਮਾਨ ਕਿੰਰਿਆ ਸੀਗਾ ਤੇ ਉਹਦੇ ਘਰ ਨੋਂ ਮੌਜੂਦ ਨਹੀਂ ਸੀ ਤੇ ਨਾਲ ਹੀ ਉਹਦੀ ਜਿਹੜੀ ਸਵਿਫਟ ਕਾਰ ਸੀ ਘਰੋਂ ਗਾਇਬ ਸੀ ਜਦੋਂ ਨੇ ਅਜਦਵਾਲਾ ਚੈੱਕ ਕੀਤਾ ਉਹਨੂੰ ਕਲੀਅਰ ਹੋਇਆ ਕਿਉਂਕਿ ਉਹ ਪਿਛਲੇ ਦਿਨਾਂ ਚ ਕੋਈ ਸ਼ੱਕ ਸੀਗਾ ਕੋਨੂੰ ਕਲੀਅਰ ਹੋਇਆ ਕਿ ਉਹਦੀ ਨੌ ਕਿਸੇ ਅਣਪਛਾਤੇ ਬੰਦੇ ਨਾਲ ਘਰ ਦਾ ਮੇਨ ਕੀਮਤੀ ਸਮਾਨ ਜਿਹਦੇ ਵਿੱਚ ਕਰੀਬ 15 ਟੋਲੇ ਸੋਨਾ ਉਹਨਾਂ ਦੇ ਪਾਸਪੋਰਟ ਤੇ ਉਹਨਾਂ ਦੀ ਸਵਿਫਟ ਕਾਰ ਜਿਹੜੀ ਲੈ ਕੇ ਤੇ ਉਹ ਗਾਇਬ ਹੋ ਗਈ ਸੀ ਜਿਸ ਤੇ ਅਸੀਂ ਖਾਣਾ ਰਮਜਾਸ ਦੇ ਵਿੱਚ ਅ ਮੁਕੱਫਰ थाना ਹਵਾਰ ਸਿੰਘ ਸਾਹਿਬ ਸਪਕਟ ਸਰਵ ਨੂੰ ਮੁਕੱਦਮਾ ਨੰਬਰ 83 ਮਿਤੀ 18 8 24 ਅੰਡਰ ਸੈਕਸ਼ਨ 305 ਬੀ 35 ਬੀ ਐਨ ਐਸ ਥਾਣਾ ਰਮਦਾਸ ਰਾਜਜੇਸੂ ਕੀਤਾ ਇਹਦੀ ਤਫਤੀਸ਼ ਜਿਹੜੀ ਆ ਟੈਕਨੀਕਲ ਤਰੀਕੇ ਨਾਲ ਕੀਤੀ ਤੇ ਵਧੀਆ ਤਫਤੀਸ਼ ਕਰਦਿਆਂ ਹੋਇਆਂ ਮੁੱਖ ਅਫਸਰ ਥਾਣਾ ਰਮਦਾਸ ਦੀ ਟੀਮ ਵੱਲੋਂ ਜਿਹੜਾ ਇਸ ਦੀ ਜਿਹੜੀ ਆ ਰੇਸ਼ਨ ਸਿੰਘ ਦੀ ਨੌ ਪਰਨੀਤ कौर ਤੇ ਉਸ ਦੇ ਨਾਲ ਸੁਖਪ੍ਰੀਤ ਸਿੰਘ ਏਲੀਅਸ ਸੁਖੀ ਸਨ ਬਲਕਾਰ ਸਿੰਘ ਵਾਸੀ ਗਗੋਮਾਲ ਜਿਹੜੇ ਕਿ ਇਹਨਾਂ ਦੇ ਦੋਹਾਂ ਦੇ ਆਪਸ ਵਿੱਚ ਸੰਬੰਧ ਸੀਗੇ ਇਹਨਾਂ نوਵਾਂ ਨੂੰ ਰਮਜ਼ਾਸ ਲਾਗੋਂ ਅਵਾਂਡਪਿੰਟ ਦੇ ਬਾਹਰੋਂ ਇਹਨਾਂ ਨੂੰ ਅਰੈਸਟ ਕੀਤਾ ਔਰ ਅਰੈਸਟ ਕਰਕੇ ਇਹਨਾਂ ਵੱਲੋਂ ਜਿਹੜਾ ਘਰੋਂ ਚੋਰੀ ਕੀਤਾ ਸਮਾਨ ਸੀਗਾ 15 ਤੋਲੇ ਸੋਨਾ ਤੇ ਨਾਲ ਇਹਨਾਂ ਦੇ ਜਿਹੜੇ ਪਤੀ ਪਤਨੀ ਦੇ ਪਾਸਪੋਰਟ ਤੇ ਹੋਰ ਕੁਝ ਕੀਮਤੀ ਸਮਾਨ ਦੇ ਨਾਲ 4-5 ਇਹਨਾਂ ਦੇ ਏਟੀਐਮ ਸੀਗੇ ਉਹ ਸਾਰਾ ਕੁਝ ਬਰਾਮਦ ਕਰ ਲਿਆ ਸੀ ਜਿਵੇਂ ਪਾਸਪੋਰਟ ਖੜਮਦੀ ਕੀ ਮੰਚਰੇ ਵਾਲਾ ਪਾਸਪੋਰਟ ਕਈ ਵਾਰੀ ਅਸਲ ਦੇ ਵਿੱਚ ਇਹ ਕਾਰਨ ਸੀਗਾ ਵੀ ਇਹਨਾਂ ਦੇ ਜਿਹੜੀ ਨੌ ਸੌਰੇ ਦਾ ਆਪਸ ਵਿੱਚ ਸਬੰਧ ਜਿਹੜੇ ਪਰਿਵਾਰਕ ਤੌਰ ਤੇ ਠੀਕ ਨਹੀਂ ਸੀਗੇ ਤੇ ਪਾਸਪੋਰਟ ਉਹਨਾਂ ਨੂੰ ਖਰਾਬ ਕਰਨ ਵਾਸਤੇ ਵੀ ਗਾਹ ਨਾ ਬੰਨ ਕੇ ਜਲਦੀ ਤੇ ਨਾ ਹੀ ਉਹ ਬਾਹਰ ਕਿਤੇ ਜਾ ਸਕਣਗੇ ਇਸ ਕਰਕੇ ਲੱਗ ਸਕਿਆ ਵੀ ਕਿੱਥੇ ਜਾ ਰਹੇ ਸੀ ਇੱਥੋਂ ਘਰੋ ਘਰ ਹੋ ਗਏ ਅਸਲ ਦੇ ਵਿੱਚ ਕਿਉਂਕਿ ਇਹਦਾ ਵਿਆਹ ਆਲਰੇਡੀ ਪਹਿਲਾਂ ਹੋਇਆ ਸੀਗਾ ਪ੍ਰਨੀਤ ਕੌਰ ਦਾ ਤੇ ਜਿਹੜਾ ਸੁਖਪ੍ਰੀਤ ਸੁਖੀ ਆ ਇਹਨਾਂ ਦੀ ਇਹਨਾਂ ਦੀ ਆਪਸ ਵਿੱਚ ਇਹ ਨੀਤ ਸੀਗੀ ਕਿ ਇਹ ਦੋਵੇਂ ਲਿਮਿਟ ਰਿਲੇਸ਼ਨ ਦੇ ਵਿੱਚ ਰਹਿਣਗੇ ਤੇ ਜਿਹੜਾ ਜਿਹੜੀ ਆ ਪਰਨੀਤ कौर ਇਹਦੇ ਵੱਲੋਂ ਹਾਈ ਕੋਰਟ ਦੇ ਵਿੱਚ ਰਿਟ ਕਰਨੀ ਸੀ ਕਿ ਜਾਂ ਹਾਈ ਕੋਰਟ ਤੋਂ ਇਹ ਮਦਦ ਲੈਣੀ ਸੀ ਵੀ ਮੇਰਾ ਸਹੁਰਾ ਪਰਿਵਾਰ ਮੈਨੂੰ ਤੰਗ ਕਰਦਾ ਵਾ ਘਰ ਵਾਲਾ ਮੈਨੂੰ ਕੁੱਟਦਾ ਮਾਰਦਾ ਵਾ ਤੇ ਮੈਂ ਇਹ ਮੈਨੂੰ ਹਰ ਤਰੀਕੇ ਨਾਲ ਮੈਨੂੰ ਜਿਹੜੀਆਂ ਮੇਰੀਆਂ ਬੁਨਿਆਦੀ ਲੋੜਾਂ ਪੂਰੀਆਂ ਕਰਦਾ ਸੁੱਕੀ ਤੇ ਜਦੋਂ ਇਹ ਅਦਾਲਤ ਵੱਲੋਂ ਆਰਡਰ ਹੋ ਜਾਂਦੇ ਤੇ ਫਿਰ ਇਹ ਜਿਹੜਾ ਇਹਨਾਂ ਦਾ ਸਮਾਨ ਸੀਗਾ ਜਿਹੜਾ ਇਹ ਇਹਨਾਂ ਦਾ ਸੋਨਾ ਤੇ ਸਾਰਾ ਸਮਾਨ ਇਹਨਾਂ ਨੇ ਆਪ ਲੈ ਕੇ ਤੇ ਫਿਰ ਆਪਣੀ ਅਗਲੀ ਜ਼ਿੰਦਗੀ ਸ਼ੁਰੂ ਕਰਨਾ ਚਾਹੁੰਦੀ ਸੀ ਇਹ ਪਤਾ ਲੱਗਾ ਕਿੰਨੇ ਕੁ ਦਿਜੇ ਭੱਜੇ ਕਿਸ ਤਰ੍ਹਾਂ ਭੱਜੇ ਕੋਈ ਪਰਿਵਾਰ ਨੂੰ ਸੰਗਠਨ ਦੂਜਾ ਕੋਈ ਚੁਣਾਈ ਹਾਂਜੀ ਹਾਂਜੀ ਇਹਦੇ ਵਿੱਚ ਇਹ ਕਲੀਅਰ ਹੋਇਆ ਜੀ 17 18 ਦੀ ਰਾਤ ਨੂੰ ਇਹਨੇ ਉਹਨਾਂ ਨੂੰ ਕੋਈ ਸਬਜੀ ਚ ਪਾ ਕੇ ਦਿੱਤਾ ਜੀ ਜਿਹਦੇ ਨਾਲ ਉਹ ਨਾਲ ਨੀਂਬੇ ਹੋਸ਼ ਹੋ ਗਏ ਤੇ ਉਹ ਕਰੀਬ ਕਾਫੀ ਦਿਨ ਬੇਹੋਸ਼ ਰਹਿਣ ਤੋਂ ਬਾਅਦ ਉਹਨੇ ਚਨ ਨੂੰ ਇਹ ਆਪਣਾ ਸਸਮਾਨ ਲੈ ਕੇ ਨਿਕੂ ਗਏ ਤੇ ਜਦੋਂ ਉਹਨਾਂ ਨੇ ਇਹ ਸਾਰਾ ਕੁਝ ਉਹਨਾਂ ਨੂੰ ਪਤਾ ਲੱਗਾ ਤੇ ਜਦੋਂ ਪੁਲਸ ਨੂੰ ਤਲਾਹ ਦਿੱਤੀ ਅਸੀਂ ਤੁਰੰਤ ਤਫੀਆਂ ਦਰਜ ਕਰਕੇ ਤੇ ਆਪਣੇ ਤਰੀਕੇ ਨਾਲ ਸਰ ਕਿੰਨੇ ਕੁ ਸਮੇਂ ਤੋਂ ਰਿਲੇਸ਼ਨਸ਼ਿਪ ਨੇ ਇਹ ਤਪਤੀਸ਼ਦਰਾ ਨੇ ਸਾਹਮਣੇ ਆਏ ਕਿ ਪਿਛਲੇ ਡੇਢ ਦੋ ਸਾਲ ਤੋਂ ਇਹਨਾਂ ਨੇ ਆਪਸ ਵਿੱਚ ਬਾਂਸੀ ਕਿਸ ਤਰ੍ਹਾਂ ਦਾ ਰਿਲੇਸ਼ਨ ਬਣਿਆ ਸੀ ਕਿ ਤੁਸੀਂ ਸਮਝ ਰਹੇ ਹੋ ਵੇਖੋ ਆਪਣਾ ਆਮ ਆਪਾਂ ਨੂੰ ਪਤਾ ਜੀ ਅੱਜਕੱਲ ਪਰਿਵਾਰ ਜਿਹੜੇ ਬਾਹਰ ਚੜ ਗਿਆ ਬੰਦਾ ਜਿਹੜਾ ਮੰਨ ਲਓ ਮੁੰਡਾ ਉੱਥੇ ਆਪਣੀ ਰੋਟੀ ਰੂਟੀ ਲਈ ਆਇਆ ਇੱਥੇ ਮਗਰ ਇਹਨੂੰ ਸਹੂਲਤਾਂ ਸਾਰੀਆਂ ਸੀਗੀਆਂ ਪੈਸਾ ਖੁੱਲਾ ਸੀਗਾ ਜੀ ਤੇ ਜਦੋਂ ਆਉਂਦੇ ਜਾਂਦੇ ਇਹਨਾਂ ਦੀ ਆਪਸੀ ਸਤੰਭ ਬਣੀ ਕੋਈ ਬੱਚਾ ਜੀ ਹੈਗਾ ਇਹ ਨਹੀਂ ਜੀ ਬੱਚਾ ਕੋਈ ਨਹੀਂ ਜੀ ਕੋਈ ਅਦਾਲਤ ਵਿੱਚ ਪੇਸ਼ ਕਰਤਾ ਹੈ ਹਾਂ ਜੀ ਅਦਾਲਤ ਵਿੱਚ ਪੇਸ਼ ਕਰਕੇ ਜੀ ਬਕਾਇਦਾ ਮੈਂ 2 ਦਿਨ ਦਾ ਰਿਮਾਂਡ ਲਿਆ ਗਿਆ ਸੀਗਾ ਰਿਮਾਂਡ ਤੋਂ ਬਾਅਦ ਇਹਨਾਂ ਨੇ ਜਿੰਨੀ ਚੋਰੀ ਕੀਤੀ 100% ਰਿਕਵਰੀ ਕੀਤੀ ਹੈ ਜਿਹੜਾ ਗਹਿਣਾ ਆ ਇਹ 8 ਲੱਖ ਤੇ 63000 ਰੁਪਏ ਦਾ ਗਹਿਣਾ ਬਣਦਾ ਜੀ ਜਿਹੜਾ ਇਹਨਾਂ ਦਾ ਇਹਨਾਂ ਨੇ ਚੋਰੀ ਕੀਤਾ ਕਿੱਥੋਂ ਰਿਕਵਰੀ ਹੋਈ ਹੈ ਇਹ ਇਹਨਾਂ ਨੇ ਉੱਥੇ ਹੀ ਪਿੰਡ ਦੇ ਬਾਹਰ ਜਦੋਂ ਉੱਥੋਂ ਨਿਕਲੇ ਨੇ ਜੀ ਚੋਰੀ ਕਰਕੇ ਤੇ ਇਹ ਸਾਰਾ ਸਮਾਨ ਇਹਨਾਂ ਨੇ ਬਾਹਰ ਲੁਕਾਤਾ ਸੀਗਾ ਜੀ ਜਿਹੜਾ ਹੁਣ ਇਹਨਾਂ ਨੇ ਆਪਣੀ ਨਿਸ਼ਾਨਦੇਹੀ ਕਰਕੇ ਤੇ ਸਾਨੂੰ ਬਰਾਮਦ ਕੀਤਾ ਠੀਕ ਸ਼ੀ ਨਾ ਹੋਵੋ ਪਰੇਸ਼ਾਨ ਸਾਰੇ ਇਰਮਾਂ ਦੀ ਕਾਟ ਮੇਰੇ ਕੋਲ ਬੀਗਮ ਸ਼ਹਿਨਾਜ਼ ਜੀ 25 ਸਾਲ ਦਾ ਤਜਰਬਾ 9 ਇਲਮਾਂ ਦੀ ਤਾਕਤ ਮੇਰੇ ਕੀਤੇ ਨੂੰ ਕੋਈ ਕੱਟ ਨਹੀਂ ਸਕਦਾ ਮਨ ਚਾਹੇ ਪਿਆਰ ਲਈ ਮਾਤਾ ਪਿਤਾ ਨੂੰ ਮਨਾਉਣਾ ਪਤੀ ਪਤਨੀ ਚ ਅਣਬਣ ਜਾਂ ਘਰੇਲੂ ਕਲੇਸ਼ ਨੌਕਰੀ ਜਾਂ ਕਾਰੋਬਾਰ ਵਿੱਚ ਰੁਕਾਵਟ ਗ੍ਰੀਨ ਕਾਰਡ ਤੇ ਪੀਆਰ ਵਿੱਚ ਰੁਕਾਵਟ ਵਸ਼ੀਕਰਨ ਜਾਦੂ ਟੂਣਾ ਗੁਪਤ ਵਸ਼ੀਕਰਨ ਕਰਵਾਓ ਮਨ ਚਾਹਾ ਪ੍ਰੇਮੀ ਪ੍ਰੇਮਿਕਾ ਵਾਸ਼ ਵਿੱਚ ਕਰੋ ਲਾਟਰੀ ਚਾਹੇ ਕੋਈ ਵੀ ਹੋਵੇ ਜਰੂਰ ਨਿਕਲੇਗੀ ਵਿਸ਼ਵਾਸ ਖੋ ਚੁੱਕੇ ਇੱਕ ਵਾਰ ਫੋਨ ਜ਼ਰੂਰ ਕਰੋ ਅਤੇ ਸਚਾਈ ਜਾਣੋ ਤੁਹਾਡਾ ਵਿਸ਼ਵਾਸ ਟੁੱਟਣ ਨਹੀਂ ਦੇਵਾਂਗੀ ਬੀਗਮ ਸ਼ਹਿਨਾਜ਼ ਜੀ ਸੰਪਰਕ ਕਰੋ 8725040658 8725040658